ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ ਆ।
ਮਹਿੰਦਰ ਭਗਤ ਕਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ
ਇਹ ਤੇ ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ ਹੈ। ਬਾਕੀ ਅਜੇ ਪੂਰੇ ਰਾਊਂਡ ਖੋਲ੍ਹਣ ਦਿਓ, ਕੋਈ ਨਤੀਜਾ ਬਹੁਤ ਵਧੀਆ ਹੋਏਗਾ
ਜੀ।
ਅੱਛਾ ਸ਼ੀਤਲ ਜੀ,
ਵਿੱਚ ਤੇ ਹਲਕਾ ਜਿਹਾ ਨਾਲ।
ਜਿੱਥੇ ਕਿਹਾ ਜਾਂਦਾ ਭਗਤ ਬਰਾਦਰੀ ਦੀ ਵੋਟ ਜ਼ਿਆਦਾ ਹੈ।
ਹਾਂ, ਉਹੀ ਨਿਕਲਿਆ। ਅਜੇ ਸਿਰਫ ਚੌਥਾ ਰਾਊਂਡ ਚੱਲ ਰਿਹਾ ਤੇ ਤਿੰਨ ਰਾਊਂਡ ਹੋਏ ਆ।
ਇਹ ਤੀਜੇ ਰਾਊਂਡ ਤੇ ਮਹਿੰਦਰ ਭਗਤ ਕਿਹੜੇ ਅੱਗੇ ਜਾ ਰਹੇ ਨੇ, ਵੱਡੀ ਲੀਡ
ਇਹ ਤੇ ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ, ਉੱਥੇ ਜਾਣਾ ਹੈ। ਬਾਕੀ ਅਜੇ ਪੂਰੇ ਰਾਊਂਡ ਖੋਲ੍ਹਣ ਦਿਓ, ਕੋਈ ਨਤੀਜਾ ਬਹੁਤ ਵਧੀਆ ਹੋਏਗਾ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਜਾ ਰਹੇ ਹੋ।
ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ।
ਹਾਲੇ 3 ਨੰਬਰ ਤੇ ਦੇਖ ਰਹੇ ਹੋ?
ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ ਆ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ
ਰੁਝਾਨ ਇੱਥੋਂ ਤੱਕ ਪਹੁੰਚੇ ਨੇ, ਮਹਿੰਦਰ ਭਗਤ ਤਿੰਨ ਰੁਝਾਨ ਚ 9000 ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ ਹੈ?
ਅਜੇ ਬਹੁਤ ਕੁਛ ਹੈ, ਅਜੇ ਬੜਾ ਕੁਝ ਖੁੱਲਣਾ ਹੈ।
ਸਾਹਮਣੇ ਸਰ।
ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ। ਅਜੇ ਤੇ ਮਗਰ ਪਏ ਹੈ, 140 ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ।
ਨਹੀਂ, ਸਿਰਫ ਭਾਰਗੋ ਕੈਂਪ ਦੀ ਕਿਹੜੀ ਖੋਲੀ?
94,000 ਚੋਂ
ਨਾ ਕੱਲਾ ਬਾਹਰ ਕੋ ਨਗਰ ਖੁੱਲਿਆ।
ਭਾਰਗੋ ਕੈਂਪ ਦੀ ਸਿਰਫ ਖੋਲੀ ਗਈ ਇੱਕ।
94,000 ਚੋਂ ਕਿੰਨੀ ਕੀ VOTING ਹੋ ਗਈ ਹੋਈ ਹੈ?
94,000 ਕਿੰਨੀ VOTING?
ਸਿਰਫ ਅਜੇ 21,000 ਹੋਈ ਹੈ, 21,
21।
ਚਲੋ ਤੁਸੀਂ
21।
ਠੀਕ ਹੈ।
ਟਾਈਮ ਟਾਈਮ ਤੇ ਆ ਕੇ ਜਾਣਕਾਰੀ ਦਿੰਦੇ ਰਿਹਾ ਜੇ ਕਿਹੜੇ ਕਿਹੜੇ ਇਲਾਕੇ ਦੇ ਹੋਗੇ।
Thank you.
ਹੈ।